ਸ਼ਾਹਤਲਾਈ ਦੀ ਪਾਵਨ ਪਵਿੱਤਰ ਧਰਤੀ ਉੱਤੇ ਸਿੱਧ ਬਾਬਾ ਬਾਲਕ ਨਾਥ ਜੀ ਦਾ 73ਵਾਂ ਵਿਸ਼ਾਲ ਨੂਰੀ ਸ਼ੁਕਰਾਨਾ ਧਮਾਕਾ ਚਾਲਾ ਗੁਰੂ ਮਹਾਰਾਜ ਰੰਗੜ ਬਾਦਸ਼ਾਹ ਜੀ ਦੀ ਰਹਿਨੁਮਾਈ ਦੇ ਵਿੱਚ ਸ਼ਾਹ ਪਹੁੰਚਿਆ ਹੈ, ਜਿੱਥੇ ਇੱਕ ਅੱਜ 31 ਮਾਰਚ ਨੂੰ ਬਾਬਾ ਜੀ ਦੀ ਵਿਸ਼ਾਲ ਤਾਰਨਹਾਰੀ ਚੌਂਕੀ ਚਰਨ ਗੰਗਾ ਸਰਬ ਸਾਂਝਾ ਦਰਬਾਰ ਸਿੱਧ ਸ਼ਕਤੀ ਬੀਬੀ ਸੱਤਾ ਜੀ ਸਤਸੰਗ ਭਵਨ ਬੰਗਾ ਵੱਲ ਮਹਾਰਾਜ ਦੀ ਰਹਿਨੁਮਾਈ ਦੇ ਵਿੱਚ ਲੱਗ ਰਹੀ ਹੈ, ਜਿੱਥੇ ਪਿਰਤੀ ਸੀਲੋ ਜੀ ਤੇ ਸਰਦਾਰ ਅਲੀ ਜੀ, ਬਾਬਾ ਜੀ ਮਹਾਰਾਜ, ਮਾਤਾ ਰਾਣੀ, ਸਤਿਗੁਰ ਮਹਾਰਾਜ, ਬੀਬੀ ਸੱਤਾ ਜੀ ਦੇ ਆਸ਼ੀਰਵਾਦ ਸਦਕਾ ਸਾਡੇ ਪਰਮ ਪਿਤਾ ਪਰਮਾਤਮਾ ਰੰਗੜ ਬਾਦਸ਼ਾਹ ਮਹਾਰਾਜ ਜੀ ਦੇ ਚਰਨਾਂ ਦਾ ਓਟ ਆਸਰਾ ਰੱਖਦੇ ਹੋਏ ਬਾਬਾ ਜੀ ਦਾ ਗੁਣਗਾਨ ਕਰ ਰਹੇ ਨੇ। ਤੇ ਮੈਂ ਬੇਨਤੀ ਕਰਾਂਗਾ ਮੀਡੀਆ ਦੇ ਆਏ ਹੋਏ ਸਾਰੇ ਪਤਵੰਤੇ ਸੱਜਣਾਂ ਦੇ ਚਰਨਾਂ 'ਚ ਕਿ ਇੱਥੇ ਦਾ ਅੱਜ ਦਾ ਸਾਰਾ ਨਜ਼ਾਰਾ ਦਿਖਾਇਆ ਜਾਵੇ। ਤੇ ਕੱਲ੍ਹ ਬਾਬਾ ਜੀ ਦੀ ਮਿਹਰ ਦੇ ਨਾਲ ਗੁਰੂ ਮਹਾਰਾਜ ਰੰਗੜ ਬਾਦਸ਼ਾਹ ਜੀ ਦੀ ਰਹਿਨੁਮਾਈ ਦੇ ਵਿੱਚ ਸਿੱਧ ਬਾਬਾ ਬਾਲਕ ਨਾਥ ਜੀ ਦੇ ਗੁਫਾ ਦਰਸ਼ਨ ਲਈ ਸਾਰੀਆਂ ਸੰਗਤਾਂ ਸਵੇਰੇ 8 ਵਜੇ ਸ਼ਿਰਕਤ ਕਰਨਗੀਆਂ। ਤੇ ਸਾਰੀਆਂ ਮੈਂ ਹਿਮਾਚਲ ਦੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।
ਕੁਲਵਿੰਦਰ ਸਿੰਘ ਸ਼ੇਰਾ। ਜੈਕਾਰਾ ਰੰਗੜ ਬਾਦਸ਼ਾਹ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਰੰਗੜ ਬਾਦਸ਼ਾਹ ਜੀ ਮਹਾਰਾਜ ਦੀ ਕਿਰਪਾ ਦੇ ਨਾਲ 73ਵਾਂ ਚਾਲਾ ਸਾਡਾ ਆਇਆ ਹੈ ਬਾਬਾ ਜੀ ਦਾ। ਤੇ ਆਪਾਂ ਸਮੂਹ ਸੰਗਤ ਦਾ, ਕੈਨੇਡਾ ਵਾਲੀ ਸੰਗਤ ਦਾ ਤੇ ਬੰਗਿਆਂ ਵਾਲੀ ਸੰਗਤ ਦਾ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ। ਦਰਬਾਰ ਕੀ ਜੈ।
ਜੈਕਾਰਾ ਸਤਿਗੁਰ ਮਹਾਰਾਜ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਰੰਗੜ ਬਾਦਸ਼ਾਹ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਪੌਣਾਹਾਰੀ ਜੀ, ਗੁਰੂ ਮਹਾਰਾਜ ਬੀਬੀ ਜੀ ਦੀ ਕਿਰਪਾ ਦੇ ਨਾਲ ਰੰਗੜ ਬਾਦਸ਼ਾਹ ਜੀ ਦੀ ਰਹਿਨੁਮਾਈ ਹੇਠ 73ਵਾਂ ਵਿਸ਼ਾਲ ਨੂਰੀ ਚਾਲਾ ਬੰਗਿਆਂ ਤੋਂ ਸ਼ਾਹਤਲਾਈ ਪਹੁੰਚਾ ਹੈ, ਜਿਹਦੇ ਵਿੱਚ 77 ਜਿਹੜੀਆਂ ਬੱਸਾਂ ਉਹ ਫ੍ਰੀ ਆਈਆਂ ਹਨ। 73ਵਾਂ ਜਿਹੜਾ ਇਹ ਚਾਲਾ ਆ, ਸਾਰੀਆਂ ਸੰਗਤਾਂ ਨੂੰ ਇਸ ਨੂਰੀ ਵਿਸ਼ਾਲ ਚਾਲੇ ਦੀਆਂ ਬਹੁਤ ਬਹੁਤ ਵਧਾਈਆਂ ਜੀ, ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ। ਜੈ ਬਾਬਾ ਜੀ।
ਜੈ।